ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਆ, ਇਹਦੇ ਕਰਕੇ ਇਹ ਧਰਨਾ ਲੱਗਿਆ। ਕੱਲ ਬਾਰਾਂ ਵਜੇ ਦੀ, ਗਿਆਰਾਂ ਇੱਕ ਵਜੇ ਦੀ ਘਟਨਾ ਵਾਪਰਨ ਦੇ ਬਾਵਜੂਦ ਅੱਜ ਚੌਵੀ ਘੰਟਿਆਂ ਤੱਕ ਵੀ ਨਾ ਤਾਂ ਪੁਲਿਸ ਦੇ ਵੱਲੋਂ, ਨਾ ਕਿਸੇ ਸਿਵਲ ਅਧਿਕਾਰੀ ਦੇ ਵੱਲੋਂ ਔਰ ਨਾ ਕਿਸੇ ਸਿਆਸੀ ਨੁਮਾਇੰਦੇ ਦੇ ਵੱਲੋਂ ਇਸ ਗਰੀਬ ਪਰਿਵਾਰ ਨਾਲ ਕੋਈ ਗੱਲਬਾਤ ਕੀਤੀ ਗਈ, ਨਾ ਉਹਦੀ ਐਫ ਆਈ ਆਰ ਲਿਖੀ ਗਈ। ਔਰ ਇੱਥੋਂ ਦੇ ਡਾਕਟਰਾਂ ਦੀ ਅਣਗਹਿਲੀ ਇਸ ਹੱਦ ਤੱਕ ਆ ਕਿ ਜਦੋਂ ਲੜਕੀ ਦੀਆਂ ਲੱਤਾਂ ਕੱਟੀਆਂ ਗਈਆਂ, ਉਹ ਲੱਤਾਂ ਕੱਟ ਕੇ ਵੀ ਕੁੜੀ ਦੇ ਫਾਦਰ ਨੂੰ ਫੜਾ ਦਿੱਤੀਆਂ ਗਈਆਂ। ਔਰ ਅੱਜ ਕੱਲ੍ਹ ਦੀ ਪੁਲਿਸ ਆ ਜਿਹੜੀ, ਇਹ ਸਿਆਸਤਦਾਨਾਂ ਦੇ ਹਿਸਾਬ ਨਾਲ ਚੱਲਦੀ ਆ। ਗੜਬੜਾਂ ਦੇ ਵਿੱਚ ਇਹ ਸਾਡੇ ਨਾਲੋਂ ਜ਼ਿਆਦਾ ਮਾਹਰ ਆ ਜੀ, ਇਹ ਵਕੀਲਾਂ ਨਾਲੋਂ ਵੀ ਜ਼ਿਆਦਾ ਮਾਹਰ ਹੁੰਦੇ ਆ। ਕੇਸ ਦੀ ਕਹਾਣੀ ਕਿਵੇਂ ਬਣਾਉਣੀ ਆ, ਸਟੋਰੀ ਕਿਵੇਂ ਲਿਖਣੀ ਆ। ਇੱਥੋਂ ਦੀਆਂ ਸਰਕਾਰਾਂ ਨੇ ਜਿਹੜੀਆਂ, ਚਾਹੇ ਉਹ ਆਮ ਆਦਮੀ ਦੀ ਪਾਰਟੀ ਆ, ਚਾਹੇ ਭਾਜਪਾ ਦੀ ਆ, ਚਾਹੇ ਉਹ ਕਾਂਗਰਸ ਅਕਾਲੀ ਸੀਗੇ, ਇਹ ਸਾਰੇ ਕਾਰਪੋਰੇਟ ਘਰਾਣਿਆਂ ਦੇ ਪੱਖੀ ਆ। ਅਸੀਂ ਤਾਂ ਸਮਝਦੇ ਇਸ ਮੌਤ ਦੇ ਲਈ ਸਿੱਧੇ ਤੌਰ ਦੇ ਉੱਤੇ ਇੱਥੋਂ ਦਾ ਐਮਐਲਏ ਜ਼ਿੰਮੇਵਾਰ ਆ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅਸੀਂ ਖੜੇ ਹਾਂ ਪਿੰਡ ਸੇਵੇ ਵਾਲੀ ਦੇ ਵਿੱਚ। ਕੱਲ ਇੱਕ ਟਰਾਲੇ ਥੱਲੇ ਆਉਣ ਨਾਲ ਇੱਕ ਲੜਕੀ ਦੀ ਮੌਤ ਹੋ ਜਾਂਦੀ ਹੈ ਤੇ ਪਿੰਡ ਵਾਲਿਆਂ ਵੱਲੋਂ ਜਾਣੀ ਕਿ ਅਫਸੋਸ ਦੇ ਵਿੱਚ ਇੱਕ ਜਾਣੀ ਕਿ ਧਰਨਾ ਲਾਇਆ ਗਿਆ ਕਿ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ। ਸਾਡੇ ਨਾਲ ਪਿੰਡ ਵਾਸੀ ਨੇ, ਕੁਝ ਆਗੂ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਅੱਜ ਜਿਹੜਾ ਬਾਈ ਜੀ ਤੁਸੀਂ ਧਰਨਾ ਲਾਇਆ ਰੋਡ ਦੇ ਉੱਤੇ, ਕਾਰਨ ਕੀ ਹੈ ਧਰਨਾ ਲੱਗਣ ਦਾ?
ਧਰਨਾ ਲੱਗਣ ਦਾ ਕਾਰਨ ਇਸ ਹਲਕੇ ਦੇ ਐਮਐਲਏ ਅਮੋਲਕ ਸਿੰਘ ਦੀ ਨਾਕਾਮੀ ਔਰ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਆ, ਇਹਦੇ ਕਰਕੇ ਇਹ ਧਰਨਾ ਲੱਗਿਆ। ਕਿਉਂਕਿ ਕੱਲ ਲਗਭਗ ਬਾਰਾਂ ਇੱਕ ਵਜੇ ਇਹ ਲੜਕੀ ਜਾ ਰਹੀ ਸੀ ਜੈਤੋ ਨੂੰ, ਉਹਦੇ ਦੌਰਾਨ ਪਿੱਛੋਂ ਟਰਾਲਾ ਆਇਆ ਇੱਥੇ ਪਿੰਡ ਦੇ ਲਾਗੇ ਹੀ, ਬਹੁਤ ਰਫ ਚਲਾ ਰਿਹਾ ਸੀ ਔਰ ਬਹੁਤ ਤੇਜ਼ ਚਲਾ ਰਿਹਾ ਸੀਗਾ, ਜਿਹਦੇ ਕਰਕੇ ਇੱਕ ਸੜਕ ਪੱਟੀ ਹੋਈ ਆ ਔਰ ਦੂਸਰਾ ਮਸਲਾ ਜਿਹੜੀ ਉਹਦੀ ਡਰਾਈਵਿੰਗ ਸੀ ਉਹ ਬਹੁਤ ਗਲਤ ਤਰੀਕੇ ਦੀ ਸੀਗੀ, ਜਿਹਦੇ ਸਿੱਟੇ ਵਜੋਂ ਉਹ ਲੜਕੀ ਤੇ ਉਹਦੇ ਨਾਲ ਦੋ ਇੱਕ ਹੋਰ ਸੀਗੀ ਉਹਨਾਂ ਦੀ ਘਰਾਂ ਦੇ ਵਿੱਚੋਂ ਚਾਚੀ, ਉਹ ਹਾਦਸੇ ਦਾ ਸ਼ਿਕਾਰ ਹੋਈਆਂ ਤੇ ਉਹ ਲੜਕੀ ਦੀ ਜਿਹੜੀ ਦੋਵੇਂ ਲੱਤਾਂ ਜਿਹੜੀਆਂ ਉਹ ਉਹਦੇ ਉੱਪਰ ਦੀ ਟਰਾਲਾ ਲੰਘਿਆ ਤੇ ਮੈਡੀਕਲ ਕਾਲਜ ਦੇ ਵਿੱਚ ਜਾ ਕੇ ਉਹਦੀ ਮੌਤ ਹੋ ਗਈ ਕੁੜੀ ਦੀ। ਪਰ ਕੱਲ ਬਾਰਾਂ ਵਜੇ ਦੀ, ਗਿਆਰਾਂ ਇੱਕ ਵਜੇ ਦੀ ਘਟਨਾ ਵਾਪਰਨ ਦੇ ਬਾਵਜੂਦ ਅੱਜ ਚੌਵੀ ਘੰਟਿਆਂ ਤੱਕ ਵੀ ਨਾ ਤਾਂ ਪੁਲਿਸ ਦੇ ਵੱਲੋਂ, ਨਾ ਕਿਸੇ ਸਿਵਲ ਅਧਿਕਾਰੀ ਦੇ ਵੱਲੋਂ ਔਰ ਨਾ ਕਿਸੇ ਸਿਆਸੀ ਨੁਮਾਇੰਦੇ ਦੇ ਵੱਲੋਂ ਇਸ ਗਰੀਬ ਪਰਿਵਾਰ ਨਾਲ ਕੋਈ ਗੱਲਬਾਤ ਕੀਤੀ ਗਈ, ਨਾ ਉਹਦੀ ਐਫ ਆਈ ਆਰ ਲਿਖੀ ਗਈ। ਔਰ ਇੱਥੋਂ ਦੇ ਡਾਕਟਰਾਂ ਦੀ ਅਣਗਹਿਲੀ ਇਸ ਹੱਦ ਤੱਕ ਆ, ਸਾਨੂੰ ਜੋ ਹੁਣੇ ਜਾਣਕਾਰੀ ਮਿਲੀ ਆ ਕਿ ਜਦੋਂ ਲੜਕੀ ਦੀਆਂ ਲੱਤਾਂ ਕੱਟੀਆਂ ਗਈਆਂ, ਉਹ ਲੱਤਾਂ ਕੱਟ ਕੇ ਵੀ ਕੁੜੀ ਦੇ ਫਾਦਰ ਨੂੰ ਫੜਾ ਦਿੱਤੀਆਂ ਗਈਆਂ, ਜਦੋਂ ਕਿ ਮੈਡੀਕਲੀ ਵੀ ਤੇ ਲੀਗਲੀ ਵੀ ਪੂਰੀ ਤਰ੍ਹਾਂ ਨਾਲ ਗਲਤ ਆ ਇਹ ਗੱਲ।
ਇਸ ਕਰਕੇ ਅਸੀਂ ਇਹ ਜਾਮ ਲਾਇਆ ਕਿ ਕੋਈ ਕੁੜੀ ਦੇ ਮਾਪਿਆਂ ਦੇ ਜਾਂ ਹਾਦਸੇ ਦੇ ਜਿਹੜੇ ਸ਼ਿਕਾਰ ਸੀ, ਉਹਨਾਂ ਦੇ ਚਸ਼ਮਦੀਦ ਗਵਾਹ ਸੀ, ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਜਾਵੇ, ਜਿਹੜੀ ਕਿ ਕੀਤੀ ਨਹੀਂ ਸੀ ਜਾ ਰਹੀ। ਹਾਲਾਂਕਿ ਇਸ ਮਸਲੇ ਦੇ ਸੰਬੰਧ ਦੇ ਵਿੱਚ ਸਵੇਰੇ ਅੱਠ ਵਜੇ ਐਸ ਐਸ ਪੀ ਸਾਹਿਬ ਨਾਲ ਫਰੀਦਕੋਟ ਹਰਜੀਤ ਸਿੰਘ ਉਹਨਾਂ ਨਾਲ ਗੱਲ ਹੋ ਗਈ ਆ ਔਰ ਅਸੀਂ ਜਾਮ ਲਗਭਗ ਸਾਢੇ ਗਿਆਰਾਂ ਵਜੇ ਲਾਇਆ। ਅੱਠ ਵਜੇ ਤੋਂ ਸਾਢੇ ਤਿੰਨ ਘੰਟਿਆਂ ਤੱਕ ਵੀ ਕਿਸੇ ਅਧਿਕਾਰੀ ਨੇ ਕੋਈ ਬਿਆਨ ਲਿਖਣ ਦੀ, ਪੁਲਿਸ ਦੇ ਮੁਲਾਜ਼ਮਾਂ ਨੇ ਬਿਆਨ ਲਿਖਣ ਦੀ ਜ਼ਹਿਮਤ ਨਹੀਂ ਉਠਾਈ ਔਰ ਨਾ ਇਹਨਾਂ ਨੇ ਟ੍ਰੈਫਿਕ ਨੂੰ ਜਦੋਂ ਪਤਾ ਲੱਗ ਗਿਆ ਸੀ, ਅਸੀਂ ਅਨਾਉਂਸ ਕੀਤਾ ਸੀ ਵੀ ਅਸੀਂ ਟ੍ਰੈਫਿਕ ਜਾਮ ਕਰਾਂਗੇ, ਨਾ ਲੋਕਾਂ ਦੇ ਰਾਹਗੀਰਾਂ ਦੀ ਸਮੱਸਿਆ ਨੂੰ ਧਿਆਨ 'ਚ ਰੱਖ ਕੇ ਇਹਨਾਂ ਨੇ ਕੋਈ ਟ੍ਰੈਫਿਕ ਦਾ ਬਦਲਵੇਂ ਇੰਤਜ਼ਾਮ ਕੀਤੇ। ਸੋ ਇਸ ਰੋਸ ਵਜੋਂ ਅਸੀਂ ਅੱਜ ਇਹ ਜਾਮ ਲਾਇਆ ਸੀਗਾ।
ਇਹਦੇ ਵਿੱਚ ਨਾਕਾਮੀ ਜ਼ਿਆਦਾ ਹੈ ਕਿ ਇਹ ਡਾਕਟਰਾਂ ਦੀ ਹੈ ਨਾ, ਡਾਕਟਰਾਂ ਨੇ ਜੋ ਲਿਖ ਕੇ ਭੇਜਣਾ ਹੁੰਦਾ ਪੁਲਿਸ ਨੇ ਤਾਂ ਉਹਦੇ ਤੇ ਜਾਣੀ ਕਿ ਕਾਰਵਾਈ ਕਰਨੀ ਹੁੰਦੀ ਆ। ਇਹ ਤਾਂ ਡਾਕਟਰ ਦੀ ਆਪਾਂ ਜ਼ਿਆਦਾ ਵੇਖਾਂਗੇ ਅਣਗਹਿਲੀ ਆ।
ਦੋ ਗੱਲਾਂ ਨੇ, ਇੱਕ ਮਸਲਾ ਹੈਗਾ ਡਾਕਟਰਾਂ ਵੱਲੋਂ ਇਹਨਾਂ ਨੂੰ ਰਿਪੋਰਟ ਆਉਣ ਦਾ ਔਰ ਦੂਜਾ ਮਸਲਾ ਹੈਗਾ ਇਹਨਾਂ ਨੂੰ ਸਾਰੀ ਜਾਣਕਾਰੀ ਸੀ, ਟਰਾਲਾ ਇਹਨਾਂ ਨੇ ਫੜ ਕੇ ਅੰਦਰ ਲਾਇਆ ਨਾ, ਇਹ ਐਂ ਤਾਂ ਨਹੀਂ ਵੀ ਇਹਨਾਂ ਦੀ ਨਿਗਾਹ 'ਚ ਨਹੀਂ ਸੀ ਇਹ ਗੱਲ। ਇਹ ਇੱਕ ਦੂਜੇ ਤੇ ਸਿੱਟਣ ਦੀ ਆਦਤ ਆ ਵੀ ਡਾਕਟਰ ਇਹਨਾਂ ਦੇ ਸਿੱਟ ਦੇਣਗੇ, ਇਹ ਡਾਕਟਰ ਤੇ ਸਿੱਟ ਦੇਣਗੇ, ਇਹੀ ਚੱਲਦਾ ਆਉਂਦਾ। ਔਰ ਅੱਜ ਕੱਲ੍ਹ ਦੀ ਪੁਲਿਸ ਆ ਜਿਹੜੀ, ਇਹ ਸਿਆਸਤਦਾਨਾਂ ਦੇ ਹਿਸਾਬ ਨਾਲ ਚੱਲਦੀ ਆ ਤੇ ਮਤਲਬ ਕਾਨੂੰਨੀ ਕਾਰਵਾਈ ਕਰਨ ਦੀ ਥਾਂ ਤੇ ਸਿਆਸਤ ਜ਼ਿਆਦਾ ਕਰਦੀ ਆ। ਇਸ ਕਰਕੇ ਇਹ ਇਸ ਮਸਲੇ ਨੂੰ ਸਿਆਸਤ ਦਾ ਮਸਲਾ ਬਣਾਉਣਾ ਚਾਹੁੰਦੇ ਆ। ਸਾਡਾ ਮਸਲਾ ਤਾਂ ਇਹ ਹੈ, ਜਿਵੇਂ ਪੰਜਾਬੀ 'ਚ ਸਿੱਧੇ ਕਹਿੰਦੇ ਆ ਵੀ ਅੱਗ ਪਾਓ ਸਵਾਹ ਪਾਓ, ਦਾਲ ਸਵਾਦ ਬਣਨੀ ਚਾਹੀਦੀ ਆ। ਜਦੋਂ ਸਾਡਾ ਹਾਦਸਾ ਵਾਪਰ ਗਿਆ, ਸਾਡੀ ਐਫ ਆਈ ਆਰ ਹੋਣੀ ਚਾਹੀਦੀ ਆ। ਇਹ ਕੌਣ ਜ਼ਿੰਮੇਵਾਰ ਆ ਲੇਟ ਹੋਣ ਦੇ ਵਿੱਚ? ਇਹ ਇਹਨਾਂ ਦਾ ਕੰਮ ਆ ਦੇਖਣਾ, ਸਾਡਾ ਕੋਈ ਕੰਮ ਨਹੀਂ ਇਹ। ਹਾਂਜੀ,
ਹੁਣ ਪੁਲਿਸ ਪ੍ਰਸ਼ਾਸਨ ਆਇਆ ਸੀ, ਤੁਹਾਨੂੰ ਕੀ ਵਿਸ਼ਵਾਸ ਦਵਾ ਗਿਆ ਹੁਣ?
ਪੁਲਿਸ ਪ੍ਰਸ਼ਾਸਨ ਆਇਆ ਔਰ ਉਹਨਾਂ ਨੇ ਸਾਡੇ ਜਾਮ ਤੋਂ ਬਾਅਦ ਬੰਦਾ ਭੇਜਿਆ ਉੱਥੇ ਬਿਆਨ ਲਿਖਣ ਦੇ ਵਾਸਤੇ ਕੁੜੀ ਦੇ ਬਾਪ ਦੇ, ਔਰ ਸਾਡੀ ਜੋ ਜਾਣਕਾਰੀ ਆ ਉੱਥੇ ਸਾਡੇ ਨੁਮਾਇੰਦੇ ਹੈਗੇ ਆ, ਸਾਡਾ ਸੂਬਾ ਕਮੇਟੀ ਮੈਂਬਰ ਬੂਟਾ ਸਿੰਘ ਉੱਥੇ ਮੌਜੂਦ ਆ ਔਰ ਉਹਨਾਂ ਨੇ ਦੱਸਿਆ ਕਿ ਕੁੜੀ ਦੇ ਪਿਤਾ ਦੇ ਬਿਆਨ ਆ ਜਿਹੜੇ ਉਹ ਲਿਖਣੇ ਸ਼ੁਰੂ ਹੋ ਗਏ ਆ, ਜਿਹਦੇ ਆਧਾਰ ਤੇ ਐਫ ਆਈ ਆਰ ਹੋਣੀ ਆ। ਔਰ ਸਾਨੂੰ ਇਹਨਾਂ ਤੇ ਭਰੋਸਾ ਨਹੀਂ ਵੀ ਬਿਆਨ ਸਹੀ ਲਿਖਣਗੇ ਜਾਂ ਬਿਆਨ ਲਿਖ ਵੀ ਲਏ, ਜਦੋਂ ਉਹਨੂੰ ਆ ਕੇ ਟਾਈਪ ਕਰਨਾ ਹੈ, ਪ੍ਰੋਬਲਮ ਉੱਥੇ ਆ ਕੇ ਵੀ ਖੜੀ ਹੋ ਜਾਂਦੀ ਆ। ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਅਸੀਂ ਜੋ ਕਾਨੂੰਨ ਮੁਤਾਬਕ ਬਿਆਨ ਆ, ਹਕੀਕਤ ਆ, ਜੋ ਸੱਚ ਆ, ਉਹ ਲਿਖਾਂਗੇ ਤੇ ਉਹਦੇ ਮੁਤਾਬਕ ਉਹ ਬਿਆਨ ਲਿਖਣ ਲੱਗ ਗਿਆ। ਅਸੀਂ ਇਸ ਇਹ ਉਹਨਾਂ ਨੇ ਭਰੋਸਾ ਦਿੱਤਾ ਵੀ ਇਹਦੇ 'ਚ ਕੋਈ ਨੈਗਲੀਜੈਂਸੀ ਨਹੀਂ ਹੋਊਗੀ। ਇਸ ਭਰੋਸੇ ਤੋਂ ਬਾਅਦ ਅਸੀਂ ਜਿਹੜਾ ਜਾਮ ਆ ਉਹ ਜਾਮ ਛੱਡਿਆ, ਪਰ ਸਾਡਾ ਧਰਨਾ ਜਿਹੜਾ ਉਹ ਜਾਰੀ ਰਹੂਗਾ। ਜੇ ਪੁਲਿਸ ਨੇ ਐਫ ਆਈ ਆਰ ਦੇ ਵਿੱਚ ਕੋਈ ਵੀ ਗਲਤ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਦੁਬਾਰਾ ਵੀ ਜਾਮ ਲਾ ਸਕਦੇ ਹਾਂ, ਜਾਂ ਖਾਸ ਕਰਕੇ ਜੇ ਐਫ ਆਈ ਆਰ ਦੇ ਵਿੱਚ ਗੜਬੜ ਹੋਈ ਤਾਂ ਹੋ ਸਕਦਾ।
ਇੱਕ ਕਿਸ ਤਰ੍ਹਾਂ ਦੀ ਕਹਿੰਦੇ ਤੁਸੀਂ ਗੜਬੜ?
ਗੜਬੜਾਂ ਦੇ ਵਿੱਚ ਇਹ ਸਾਡੇ ਨਾਲੋਂ ਜ਼ਿਆਦਾ ਮਾਹਰ ਆ ਜੀ, ਇਹ ਵਕੀਲਾਂ ਨਾਲੋਂ ਵੀ ਜ਼ਿਆਦਾ ਮਾਹਰ ਹੁੰਦੇ ਆ। ਕੇਸ ਦੀ ਕਹਾਣੀ ਕਿਵੇਂ ਬਣਾਉਣੀ ਆ, ਸਟੋਰੀ ਕਿਵੇਂ ਲਿਖਣੀ ਆ, ਉਹਦੇ ਵਿੱਚ ਕਿਹੜੇ ਲਫ਼ਜ਼ ਪਾਉਣੇ ਆ, ਕਿਹੜੇ ਨਹੀਂ ਪਾਉਣੇਗੇ, ਇਹ ਬਹੁਤ ਇਹਦੇ 'ਚ ਆ ਕੇ ਗੜਬੜ ਕਰ ਦਿੰਦੇ ਆ। ਹੋ ਸਕਦਾ ਟਰੱਕ ਵਾਲੇ ਦਾ, ਟਰਾਲੇ ਵਾਲੇ ਦਾ ਕਸੂਰ ਕੱਢਣ ਦੀ ਬਜਾਏ ਉਹ ਕੁੜੀ ਦਾ ਕਸੂਰ ਹੀ ਲਿਖ ਦੇਣ।
ਹਾਂ, ਵੀ ਨਾਬਾਲਗ ਸੀ ਉਹ, ਜਾਣੀ ਕਿ ਅਠਾਰਾਂ ਸਾਲ ਤੋਂ ਘੱਟ ਸੀ।
ਕੋਈ ਨਾਬਾਲਗ ਨਹੀਂ ਕੁੜੀ, ਕੁੜੀ ਦਾ ਮਤਲਬ ਲਗਭਗ ਉਹ ਵੀਹ ਸਾਲ ਦੀ ਕੁੜੀ ਆ, ਕੋਈ ਨਾਬਾਲਗ ਨਹੀਂ ਹੈਗੀ ਉਹ ਕੁੜੀ। ਬਿਲਕੁਲ ਸਾਡੇ ਕੋਲੇ ਡਾਕੂਮੈਂਟ ਨੇ, ਉਹਦਾ ਮੈਂ ਬਰਥ ਸਰਟੀਫਿਕੇਟ ਦੇਖਿਆ ਔਰ ਉਹਦੇ ਮੁਤਾਬਕ ਕੁੜੀ ਨਾਬਾਲਗ ਆ, ਨਾਬਾਲਗ ਨਹੀਂ ਗੀ, ਬਾਲਗ ਆ ਕੁੜੀ।
ਜਿਹੜੇ ਸਾਨੂੰ ਇਨਸਾਫ ਆ ਦੇ ਧਰਨੇ ਲਾ ਕੇ ਕਿਉਂ ਲੈਣੇ ਪੈਂਦੇ ਆ, ਉਹ ਸਾਨੂੰ ਕਿਉਂ ਨਹੀਂ ਮਿਲਦੇ?
ਇੱਥੋਂ ਦੀਆਂ ਸਰਕਾਰਾਂ ਨੇ ਜਿਹੜੀਆਂ, ਚਾਹੇ ਉਹ ਆਮ ਆਦਮੀ ਦੀ ਪਾਰਟੀ ਆ, ਚਾਹੇ ਭਾਜਪਾ ਦੀ ਆ, ਚਾਹੇ ਉਹ ਕਾਂਗਰਸ ਅਕਾਲੀ ਸੀਗਾ, ਇਹ ਸਾਰੇ ਕਾਰਪੋਰੇਟ ਘਰਾਣਿਆਂ ਦੇ ਪੱਖੀ ਆ, ਲੋਕ ਵਿਰੋਧੀ ਆ। ਇਹੀ ਇਹਨਾਂ ਦੀ ਖਸਲਤ ਆ, ਪਾਰਟੀ ਜਿਹੜੀ ਮਰਜ਼ੀ ਆ ਜੇ। ਔਰ ਜਿਹੜੀ ਇਹ ਸੜਕ ਆ, ਇਹਦੇ ਬਾਰੇ ਰੋਜ਼ ਇੱਥੇ ਹਾਦਸੇ ਵਾਪਰਦੇ ਆ। ਕੱਲ੍ਹ ਇੱਕ ਇੱਕ ਕੁੜੀ ਦੀ ਇਹਦੀ ਮੌਤ ਹੋਈ ਆ, ਇੱਕ ਜਿੱਥੇ ਆਪਾਂ ਖੜ੍ਹੇ ਆ ਇੱਥੋਂ ਵੀਹ ਪੱਚੀ ਕਰਮਾਂ ਤੇ ਇੱਧਰਲੇ ਪਾਸੇ ਹਾਦਸਾ ਵਾਪਰਿਆ, ਉਹ ਵੀ ਇੱਕ ਇੱਥੇ ਮੌਤ ਹੋਈ ਆ ਮੇਰੀ ਜਾਣਕਾਰੀ ਮੁਤਾਬਕ। ਇਹ ਤੋਂ ਪਹਿਲਾਂ ਵੀ ਇੱਥੇ ਹਾਦਸੇ ਹੋਏ ਆ, ਸੜਕ ਟੁੱਟੀ ਹੋਈ ਆ, ਪਰ ਸਾਡੀ ਜਾਣਕਾਰੀ ਕਹਿੰਦੀ ਆ ਕਿ ਪੌਣੇ ਚਾਰ ਕਰੋੜ ਰੁਪਈਆ ਸਰਕਾਰ ਵੱਲੋਂ ਪਾਸ ਹੋ ਕੇ ਵੀ ਆ ਗਿਆ। ਇਹ ਕਿਤੇ ਗਿੱਠ ਕਿਤੋਂ ਬਣਾ ਲੈਂਦੇ ਆ, ਅੱਧੀ ਕੁ ਛੱਡਤੀ, ਅੱਧੀ ਕੁ ਫੇਰ ਰੱਖਤੀ। ਉਹਦੇ ਪਿੱਛੇ ਕਾਰਨ ਅਸੀਂ ਤਾਂ ਸਮਝਦੇ ਆ ਕਿ ਟੋਲ ਪਲਾਜ਼ੇ ਵਾਲਿਆਂ ਨਾਲ ਇੱਥੋਂ ਦੇ ਐਮ ਐਲ ਏ ਦੀ ਸੈਟਿੰਗ ਆ, ਲੋਕ ਆ ਜਿਹੜੇ ਵੀ ਉਧਰ ਦੀ ਲੰਘਣ ਬਾਜੇਖਾਨੇ ਵਾਲੇ ਪਾਸੇ ਦੀ, ਇਹ ਸੜਕਾਂ ਬਣਾਉਣੀਆਂ ਨਹੀਂ ਗੀਆਂ ਇਹਨਾਂ ਨੇ। ਲੋਕਾਂ ਪ੍ਰਤੀ ਸਰੋਕਾਰ ਬਿਲਕੁਲ ਨਹੀਂ, ਅਣਮਨੁੱਖੀ ਆ ਇਹ। ਇਸ ਕਰਕੇ ਆ ਜਿਹੜਾ ਪੈਸੇ ਆਉਣ ਦੇ ਬਾਵਜੂਦ ਵੀ ਇਹ ਜਿਹੜੇ ਹੈਗੇ ਆ ਨਾ ਸੜਕ ਬਣਾਉਂਦੇ ਆ। ਅੱਜ ਕਿਸਾਨਾਂ ਨੇ ਵੀ ਜਾਮ ਲਾਇਆ ਹੋਇਆ, ਉਹਨਾਂ ਦੀਆਂ ਫਸਲਾਂ ਦੇ ਮੁਆਵਜ਼ੇ ਆ। ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਕਿ ਜੀ ਜੇ ਫਸਲਾਂ ਦਾ ਕੋਈ ਨੁਕਸਾਨ ਹੋਊਗਾ ਗਰਦੌਰੀ ਤੋਂ ਪਹਿਲਾਂ ਗਰਦੌਰੀ ਤੋਂ ਪਹਿਲਾਂ ਅਸੀਂ ਮੁਆਵਜ਼ਾ ਦਿਆ ਕਰਾਂਗੇ। ਔਰ ਸਾਡੇ ਨਾਲ ਇੱਕ ਮੀਟਿੰਗ ਦੇ ਵਿੱਚ ਉਹਨੇ ਕਿਹਾ ਕਿ ਦਿੱਲੀ ਦੀ ਸਰਕਾਰ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੰਦੀ ਆ, ਸਾਡੀ ਅਸੀਂ ਉਹ ਵੀਹ ਹਜ਼ਾਰ ਰੁਪਈਆ ਦੇਵਾਂਗੇ। ਤੇ ਇੱਥੇ ਫਸਲਾਂ ਮਾਰੀਆਂ ਗਈਆਂ, ਪਹਿਲਾਂ ਕਣਕ ਗੜੇਮਾਰੀ ਨਾਲ ਮਾਰੀ ਗਈ, ਉਦੋਂ ਬਾਅਦ ਦੇ ਵਿੱਚ ਵੀ ਨੁਕਸਾਨ ਹੋਇਆ, ਦੁਬਾਰਾ ਕਣਕ ਵੱਢਣ ਦੇ ਨੇੜੇ ਤੇੜੇ ਹੋਣ ਵਾਲੀ ਹੋ ਗਈ ਆ, ਤੇ ਇਹਦੇ ਬਾਵਜੂਦ ਇੱਥੇ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਅੱਜ ਕਿਸਾਨਾਂ ਨੇ ਵੀ ਉੱਥੇ ਜਾਮ ਲਾਇਆ ਹੋਇਆ, ਹੋਰ ਮਸਲੇ ਵੀ ਹੈਗੇ ਉਹਨਾਂ ਦੇ। ਤੇ ਇਸ ਕਰਕੇ ਇਹ ਚਾਹੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਚਾਹੇ ਅਕਾਲੀਆਂ ਦੀ ਸੀ, ਚਾਹੇ ਭਾਜਪਾ ਦੀ ਸੀ, ਇਹ ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ, ਇੱਕੋ ਗਾਂ ਦੇ ਬਛੇਰੇ ਆ, ਇਹ ਇੱਕੋ ਬੱਲ ਦੇ ਚੂਹੇ ਆ। ਜਿਹੜੀ ਲੁੱਟ ਉਹ ਮਚਾਉਂਦੇ ਸੀਗੇ ਉਹੀ ਲੁੱਟ ਇਹਨਾਂ ਨੇ ਮਚਾ ਰੱਖੀ ਆ, ਜਿਹਦੇ ਕਰਕੇ ਇਹ ਪੈਸੇ ਆਉਣ ਦੇ ਬਾਵਜੂਦ ਇਹ ਸੜਕ ਕਿਉਂ ਨਹੀਂ ਬਣ ਰਹੀ, ਕਿਉਂ ਨਹੀਂ ਕੋਈ ਠੇਕੇਦਾਰ ਖੜਦਾ, ਇਹ ਵੱਡਾ ਸਵਾਲ ਆ। ਰੋੜੇ ਪਾ ਦਿੰਦੇ ਆ, ਮਿੱਟੀ ਪਾ ਦਿੰਦੇ ਆ, ਉਹ ਮੀਂਹ ਪੈਂਦਾ ਉੱਥੋਂ ਫੇਰ ਨਿਕਲ ਜਾਂਦੇ ਆ, ਫੇਰ ਹਾਦਸਿਆਂ ਦਾ ਸਾਧਨ ਬਣਦੀ ਆ ਉਹ ਗੱਲ। ਤੇ ਅਸੀਂ ਤਾਂ ਸਮਝਦੇ ਇਸ ਮੌਤ ਦੇ ਲਈ ਸਿੱਧੇ ਤੌਰ ਦੇ ਉੱਤੇ ਇੱਥੋਂ ਦਾ ਐਮ ਐਲ ਏ ਜ਼ਿੰਮੇਵਾਰ ਆ, ਜਿਹਦੀ ਜੇਬ 'ਚ ਪੈਸੇ ਆਉਣ ਦੇ ਬਾਵਜੂਦ, ਇੱਥੋਂ ਦੇ ਪੀ ਡਬਲਯੂ ਡੀ ਦੇ ਮਹਿਕਮੇ ਦੇ ਜੇਬ 'ਚ ਪੈਸੇ ਆਉਣ ਦੇ ਬਾਵਜੂਦ ਉਹਨਾਂ ਦੇ ਵੱਲੋਂ ਸੜਕ ਨਹੀਂ ਬਣਾਈ ਜਾ ਰਹੀ ਗੀ। ਹਾਂਜੀ,
ਤੇ ਜੇਕਰ ਹੁਣ ਤੁਹਾਡਾ ਸੰਘਰਸ਼ ਕੀ ਹੋਊਗਾ ਜੇਕਰ ਤੁਹਾਨੂੰ ਸਹੀ ਇਨਸਾਫ ਨਹੀਂ ਮਿਲਦਾ ਤਾਂ ਅਗਲਾ?
ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ, ਜੇ ਐਫ ਆਈ ਆਰ 'ਚ ਕੋਈ ਗੜਬੜ ਹੋਈ ਫਿਰ ਹੋ ਸਕਦਾ ਅਸੀਂ ਇੱਥੇ ਜਾਮ ਨਾ ਲੱਗੀਏ, ਫਿਰ ਹੋ ਸਕਦਾ ਅਸੀਂ ਐਸ ਐਚ ਓ ਦਾ ਘਿਰਾਓ ਕਰ ਗਏ। ਹਾਂਜੀ, ਇਹ ਤਾਂ ਮੌਕਾ ਦੱਸੂਗਾ ਵੀ ਅਸੀਂ ਕੀ ਕਰਨਾ। ਹਾਂਜੀ।
ਪਿੰਡ ਵਾਸੀਆਂ ਦਾ ਕਹਿਣਾ ਕਿ ਜੇਕਰ ਸਾਨੂੰ ਸਹੀ ਇਨਸਾਫ ਨਹੀਂ ਮਿਲਦਾ ਤਾਂ ਜਿਹੜੀ ਐਫ I R the copy ਹੈ ਸਾਨੂੰ ਨਹੀਂ ਮਿਲਦੀ ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਜੇਕਰ ਗੜਬੜ ਕੀਤੀ ਗਈ ਤਾਂ ਜਿਹੜਾ ਸਾਡਾ ਸੰਘਰਸ਼ ਆ ਅਗਲਾ ਜਾਣੀ ਕਿ ਤਿੱਖਾ ਹੋਊਗਾ ਤੇ ਰੋਡ ਜਾਮ ਕੀਤਾ ਜਾਊਗਾ। ਆਪਾਂ ਫੇਰ ਮਿਲਦੇ ਹਾਂ, ਧੰਨਵਾਦ।